ਸਾਰੇ ਆ ਜਿਓ, ਜਿੱਥੇ ਸਾਡੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਪਾਂ। ਔਰ ਮੌਜੀ, ਇੱਕ ਮਾਈਕ ਤੇਰੇ ਕੋਲ ਹੈ?
ਜੀ, ਜੀ।
ਆ ਪੁੱਜਦਾ ਕਰਦੇ ਮੇਰਾ ਵੀਰ ਇੱਧਰਲੇ ਪਾਸੇ।
ਜਿਹੜੀ ਜਾਣ ਪਹਿਚਾਣ ਇਹਨਾਂ ਖਿਡਾਰਨਾਂ ਦੇ ਨਾਲ ਕੀਤੀ ਜਾ ਰਹੀ ਹੈ, ਬਹੁਤ ਵਧੀਆ ਮੈਚ। ਇਹ ਜਿਵੇਂ ਕਹਿ ਦਈਏ ਵੀ ਇੱਕ ਮੈਚ ਨਹੀਂ, ਇਹ ਤਾਂ ਇੱਕ ਜੰਗ ਹੀ ਆ ਹੁਣ, ਕਿਉਂਕਿ ਮਹਿਣੇ ਪਿੰਡ ਦੀ ਟੀਮ ਵੀ ਮੰਨੀ ਪਰਮੰਨੀ ਹੈ ਤੇ ਇਧਰ ਰੌਤੇ ਪਿੰਡ ਦੀ ਟੀਮ ਵੀ ਮੰਨੀ ਪਰਮੰਨੀ ਹੈ। ਅਰੇ ਕਾਲੇ ਬਾਈ ਨੇ ਕਹਿੰਦੇ ਟੀਮ ਸਪਾਂਸਰ ਕੀਤੀ ਆ Mullnpur Garib das ਦੇ Kabuddi cup ਦੇ ਉੱਤੇ। ਫਾਈਨਲ ਮੁਕਾਬਲਾ ਸ਼ੁਰੂ ਆਪਾਂ ਚੰਦ ਮਿੰਟਾਂ ਵਿੱਚ ਕਰਾਵਾਂਗੇ।
ਬਹੁਤ ਤਕੜਾ ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਦਾਸ ਐਸੋਸੀਏਟ ਦੇ ਜਿੱਥੇ ਸਾਡੇ ਵੀਰ ਰਵੀ ਭਲਵਾਨ ਜੀ, ਉਹਨਾਂ ਦੀ ਸਾਰੀ ਟੀਮ, ਜਿੱਥੇ ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਹੋ ਰਹੀ ਹੈ ਫਾਈਨਲ ਮੈਚ ਤੋਂ ਪਹਿਲਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਗੋਲੂ ਭਲਵਾਨ ਜੀ, ਉਹ ਪਲੀਜ਼ ਕਬੱਡੀ ਵਾਲੇ ਗਰਾਊਂਡ ਵਿੱਚ ਆਉਣ। ਗੋਲੂ ਭਲਵਾਨ ਜੀ ਗਰਾਊਂਡ ਵਿੱਚ ਆਉਣਗੇ ਕਬੱਡੀ ਵਾਲੇ। ਸਗੇ ਰਵੀ ਭਲਵਾਨ ਜੀ ਯਾਦ ਕਰਦੇ ਆ। ਇਧਰ ਜਾਣ ਪਹਿਚਾਣ ਤੋਂ ਬਾਅਦ ਇੱਕ ਤਸਵੀਰ ਹੋ ਰਹੀ ਆ ਕਿ ਮੇਰੇ ਵੀਰ ਮੁਸ਼ੱਬਰਾ ਓਏ, ਇੱਕ ਤਸਵੀਰ ਬਣਾ ਦੇ, ਵਿੱਚ ਖੇਡਦੇ ਹੋਣ ਖਿਡਾਰੀ, ਕਿ ਕਬੱਡੀ ਪਾਵੇ ਕਾਰੀ ਸਾਰੀ, ਵਿੱਚ ਕੋਈ ਰੱਬੋਂ ਦੇ ਖਰਵਿੰਦਰ ਵਰਗਾ ਜਾਫੀ ਵਿਖਾ ਦੇ। ਮੇਰੇ ਵੀਰ ਮੁਸ਼ੱਬਰਾ ਓਏ, ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸ਼ੱਬਰਾ ਓਏ।
ਇੱਕ ਤਸਵੀਰ ਬਣਾ ਦੇ। ਇਹ ਯਾਦਾਂ ਨੇ ਇਸ ਕਬੱਡੀ ਕੱਪ ਦੀਆਂ, ਜਿੱਥੇ ਦਾਸ ਐਸੋਸੀਏਟ ਤੋਂ ਗੋਲੂ ਭਲਵਾਨ ਜੀ, ਮੈਂ ਤਾਂ ਪਹਿਲਾਂ ਹੀ ਕਿਹਾ, ਆ ਜਾਓ ਧਰਮਿੰਦਰ ਬਾਈ, ਆ ਜਾਓ ਮੇਰਾ ਵੀਰ, ਕੱਲ੍ਹ ਨੂੰ ਗਾਣਾ ਪਵਾਉਂਦੇ ਹੋ ਰਵੀ ਬਾਈ ਤੋਂ।
Live ਚੱਲਦਾ ਤੇਰੇ
ਆਪਣੇ ਅਖਾੜੇ ਦੇ ਮਾਣ ਨੇ ਸਾਡੇ ਵੀਰ, ਜਿੱਥੇ Mullnpur Garib das ਦੇ ਵਿੱਚ ਬਹੁਤ ਵੱਡਾ ਨਾਮ ਹੈ ਕੁਸ਼ਤੀ ਜਗਤ ਦੇ ਵਿੱਚ ਇਸ ਅਖਾੜੇ ਦਾ।
Live ਚੱਲਦਾ।
Mullnpur ਅਖਾੜਾ ਦੁਨੀਆ ਭਰ ਦੇ ਵਿੱਚ ਜਿੱਥੇ ਕਿਤੇ ਵੱਡਾ ਨਾਂ, ਜਿਹਨੂੰ ਰਨ ਕਰਦੇ ਆ ਸਾਡੇ ਭਰਾ ਗੋਲੂ ਭਲਵਾਨ ਜੀ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਧਰਮਿੰਦਰ ਸਿੰਘ ਜੀ, ਜੋ ਕਿ ਲਖਤੇ ਜਿਗਰ ਨੇ ਸਾਡੇ ਬਾਪੂ ਸ਼ੇਰ ਸਿੰਘ ਜੀ ਦੇ। ਵਿਸ਼ੇਸ਼ ਤੌਰ ਤੇ ਸਾਰੀ ਟੀਮ, ਸਾਡੇ ਦਾਸ ਐਸੋਸੀਏਸ਼ਨ ਤੋਂ ਵਿਸ਼ੇਸ਼ ਤੌਰ ਤੇ ਸਾਰੀ ਟੀਮ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅੰਕਲ ਜੀ ਗੁਰਦਾਸ ਰਾਮ ਜੀ, ਜੋ ਕਿ ਫਾਦਰ ਸਾਹਿਬ ਨੇ ਰਵੀ ਪਹਿਲਵਾਨ ਉਹਨਾਂ ਦੇ, ਬਾਈ ਗੋਲੂ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ ਔਰ ਸਾਰੇ ਪ੍ਰਿੰਟ ਮੀਡੀਆ ਦਾ ਧੰਨਵਾਦ ਹੈ, ਜਿਹਦੇ ਸਾਡੇ ਵੀਰ ਪੰਜਾਬੀ Live TV ਦੇ ਜ਼ਰੀਏ ਔਰ ਜਿੱਥੇ New Chandigarh ਸਿਸਮਾ ਦੇ ਉੱਤੇ ਜਿੱਥੇ ਕਿਤੇ ਵੀ ਸਾਡੇ ਸਤਨਾਮ ਸਿੰਘ ਜੀ ਪੁੱਜੇ ਹੋਏ ਆ ਬਾਈ, ਜਿੱਥੇ ਸਾਡਾ ਵੀਰ ਮਨੀ ਸੁਮਨ, ਸਾਰੇ ਭਰਾਵਾਂ ਦਾ ਪ੍ਰਿੰਟ ਮੀਡੀਆ ਦਾ ਧੰਨਵਾਦ ਹੈ। ਪੰਜਾਬੀ Live TV ਦੀ ਸਮੁੱਚੀ ਟੀਮ ਦਾ ਧੰਨਵਾਦ। ਹੋਣ ਲੱਗਾ ਫਾਈਨਲ ਮੈਚ, ਜਿਹਨੂੰ ਐਨ ਕਿਤੇ ਵੀ ਗੱਲਾਂ ਜਿਹੜੀਆਂ ਉਡੀਕਦੇ ਸੀ ਲੋਕ, ਉਹ ਸ਼ੁਰੂ ਹੋਣ ਜਾ ਰਿਹਾ। ਲੈ ਵੀ ਗੋਰਿਆ, ਇਧਰਲੇ ਪਾਸੇ ਟੀਮ ਮੈਂ ਵੇਖ ਰਿਹਾ ਵੀ ਵੀਰਪਾਲ ਦੀ ਹੈ ਬਾਈ, ਐਨਕੇ ਤੋਂ ਸਾਡਾ ਵੀਰ ਰੌਂਤਿਆਂ ਵਾਲਾ ਮੀਤਾ ਭਰਾ ਲੈ ਕੇ ਪੁੱਜਿਆ ਹੋਇਆ। ਪਹਿਲੀ ਕਬੱਡੀ ਆਹ ਵੇਖੋ ਸਾਹਮਣੇ, ਆਹ ਵੇਖੋ ਪੱਲੂ ਪਾਉਂਦੀ ਹੋਈ ਤੇ ਹੁਣ ਕਿਹਨੇ ਬੱਲੇ ਬੱਲੇ ਕਰਵਾਣੀ ਹੈ। ਮਹਿਣੇ ਦੀ ਟੀਮ ਦੇ ਖਿਡਾਰਨ ਨੇ ਕੀਤੀ ਹੋਈ ਕੋਸ਼ਿਸ਼, ਪਰ ਪੱਲੂ 1.5 ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਈ ਹੈ। ਲਓ ਅਗਲੀ ਕਬੱਡੀ 10 ਨੰਬਰ ਦੀ ਕਿੱਟ ਦੇ ਵਿੱਚ ਇਹ ਖਿਡਾਰਨ ਪਾਉਣ ਲਈ ਤਿਆਰ ਹੈ।
ਲਓ ਕਬੱਡੀ ਪੈ ਗਈ ਆ ਖੇਡ ਦੇ ਮੈਦਾਨ ਦੇ ਵਿੱਚ ਕਿ ਆਖਦੇ ਸਿਆਣੇ ਕਦੇ ਅੱਤ ਨਹੀਂ ਉਹ ਚੱਕੀ ਦੀ, ਥਾਲੀ ਵਿੱਚ ਰੱਖੀ ਰੋਟੀ ਕਦੇ ਨਹੀਂ ਉਹ ਧੱਕੀ ਦੀ, ਨਿੱਕੀ ਨਿੱਕੀ ਗੱਲ ਉੱਤੇ ਨਹੀਂ ਉਹ ਕਿਸੇ ਨਾਲ ਲੜੀਦਾ, ਕਿ ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ, ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ। ਤਾਕਤ ਜਵਾਨੀ ਕਦੇ ਦਿੰਦੀ ਸਦਾ ਸਾਥ ਨਾ, ਡਾਢੇ ਖੱਤ ਡੋਰ ਭੁੱਲੋ ਆਪਣੀ ਔਕਾਤ ਨਾ, ਰੁੱਖੀ ਮਿੱਸੀ ਖਾ ਕੇ ਸ਼ੁਕਰਾਨਾ ਉਹਦਾ ਕਰੀਦਾ, ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ, ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ। ਸਿਕੰਦਰ ਜਿਹੇ ਇੱਥੋਂ ਖਾਲੀ ਹੱਥ ਤੁਰ ਗਏ, ਬਹੁਤੇ ਜੋਰਾਂ ਵਾਲੇ ਇੱਥੇ ਮਿੱਟੀ ਵਾਂਗੂ ਭੁਰ ਗਏ। ਕਾਹਦਾ ਹੁੰਦਾ ਮਾਣ ਗੁੱਡੀ ਅੰਬਰਾਂ ਤੇ ਚੜ੍ਹੀ ਦਾ, ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ, ਉਮਰਾਂ ਦੇ ਵਾਅਦੇ ਕੀ ਭਰੋਸਾ ਹੁੰਦਾ ਘੜੀ ਦਾ। ਲਓ ਕਬੱਡੀ ਪੈ ਗਈ ਰਜੇਸ਼, ਪੜਾਕੇ ਪੜਾਕੇ ਪੈ ਰਹੇ ਨੇ। ਲਓ ਕਬੱਡੀ ਪੈਂਦੀ ਹੋਈ, ਵੀਰਪਾਲ ਹੁਣੀ ਤਿਆਰ ਨੇ, ਇੱਕ ਨਹੀਂ ਤੇ ਕਿਰਨ ਤਿਆਰ ਹੈ, ਪਰ ਦੂਜੇ ਪਾਸੇ
ਆ ਵੀਰਪਾਲ ਹੈ, ਆ ਵੀਰਪਾਲ ਟਰਾਈ ਕਰਦੀ ਹੋਈ। ਲਓ ਵੇਖੋ ਸਾਹਮਣੇ ਪਰ ਪੁਆਇੰਟ, ਇਹ ਵੇਖੋ ਸਾਹਮਣੇ ਹੈਪੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਿਰੇ ਦਾ ਮੈਚ, ਚੋਟੀ ਦੀ ਟੱਕਰ ਬਜਹੇੜੀ ਦੀ ਟੀਮ ਦੀ ਤਰਫੋਂ।
ਚੋਟੀ ਚੋਟੀ ਟੱਕਰ ਆ। ਲਾਈਟਾਂ ਦੇ ਵੀਰ ਨੂੰ ਬੇਨਤੀ ਵੀ ਲਾਈਟਾਂ ਜਿਹੜੀਆਂ ਪਲੀਜ਼ ਬੰਦ ਕਰ ਦਿਓ, ਕਿਉਂਕਿ ਪਲੇਅਰ ਦੇ ਅੱਖਾਂ ਵਿੱਚ ਲਾਈਟਾਂ ਪੈ ਰਹੀਆਂ ਨੇ, ਲਾਈਟਾਂ ਬੰਦ ਕਰ ਦਿਓ। ਮੈਚ ਬਹੁਤ ਵਧੀਆ ਜਿਹੜਾ ਖੇਡਿਆ ਜਾ ਰਿਹਾ, ਟੱਕਰ ਪੂਰੀ ਸਿਰੇ ਦੀ ਆ। ਅੱਜ ਰੋਡੇ ਪਟਵਾਰੀ ਕਹਿੰਦੇ ਹੈਪੀ ਨੇ ਤਾਂ ਤੋੜ ਕਬੱਡੀਆਂ ਪਾਈਆਂ, ਅੱਜ ਹਰੀਪੁਰ ਵਾਲੀ ਪਰਮਿੰਦਰ ਨੇ ਤਾਂ ਤੋੜ ਕਬੱਡੀਆਂ ਪਾਈਆਂ ਤੇ ਗੱਲਾਂ ਕਹਿੰਦੇ ਪੱਲੂ ਦੀਆਂ ਹੋਈਆਂ ਰੌਤੇ ਪਿੰਡ ਵਾਲੀ ਦੀਆਂ, ਐਨ ਗੱਲਾਂ ਟਿਕਾਣੇ ਲਾਤੀਆਂ ਅੱਜ ਇਹਨਾਂ ਮੁਟਿਆਰਾਂ ਨੇ, ਇਹਨਾਂ ਬੱਚੀਆਂ ਨੇ ਗੱਲ ਸਿਰੇ ਲਾਤੀ। ਅਗਲੀ ਕਬੱਡੀ ਪਾਉਣ ਲਈ
ਹੈਪੀ ਆ ਗਈ ਹੈ, ਹੈਪੀ ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰਨ। ਹਾਂਜੀ, ਟਾਈਮ ਆਊਟ ਹੈ ਜੀ।
ਜਿੱਤੇ ਪੱਟੇ ਲੱਗੇ ਆ ਦੋਵੇਂ ਹੱਥਾਂ ਤੇ ਉਹਦੇ, ਵੀਰਪਾਲ ਦੇ ਵੀ। ਆ ਵੇਖ।
ਇਹ ਤਾਂ ਹੁਣ ਸਾਰੇ ਹੀ ਲਾਈ।
ਨਹੀਂ, ਮਿੱਤੇ ਦਾ ਗ੍ਰਿਪ ਆ।
ਨਹੀਂ ਨਹੀਂ, ਆ ਪੁੱਛ ਲੈ।
ਕਾਹਨੂੰ ਪਟਾ ਲਾਤਾ।
ਉਹ ਤੇ ਗ੍ਰਿਪ ਆ, ਇਹ ਪਤਾ ਉਹ ਕੋਈ ਚੱਕਰ।
ਨਹੀਂ ਨਹੀਂ।
ਹਾਂ, ਇਹ ਗ੍ਰਿਪ ਆ ਮਿੱਤੇ, ਹੋਰ ਨਹੀਂ।
ਹੁਣ ਸਾਰੇ ਹੀ ਲਾਈ ਫਿਰਦੇ ਆ, ਲਾ ਦਿੰਦੇ ਆ।
ਲੱਗਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਜਿੱਦਾਂ ਇਹ ਐਕਸ਼ਨ ਹੈ ਇਹਨਾਂ ਦਾ, ਆਪਸੀ ਸਹਿਮਤੀ ਹੈ ਪਲੇਅਰਾਂ ਦੀ।
ਪਾਣੀ ਵੀ ਨਾ ਪਿਆਈਂ ਹੁਣ, ਬਾਹਰ ਕੱਢ ਦੇ।
ਹਾਂ, ਪਾਣੀ ਵੀ ਬੰਦ ਹੈ, ਨੋਟ ਕਰਿਓ ਹੁਣ ਦੋਨੋਂ ਟੀਮਾਂ। ਲੈ ਵੀ ਪਾਣੀ ਵਾਲਿਆ ਪਰਲੇ ਪਾਸੇ ਚਲਾ ਜਾ ਮੇਰਾ ਵੀਰ ਹੁਣ। ਹਾਂ, ਜਿਵੇਂ ਇੰਟਰਨੈਸ਼ਨਲ ਲੈਵਲ ਤੇ
ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਜੀ, ਲਾਈਟਾਂ ਬੰਦ ਕਰਿਓ।
ਲਾਈਟਾਂ ਬੰਦ ਕਰ ਦਈਏ ਮੇਰਾ ਵੀਰ ਭਰਾ, ਲਾਈਟ ਵਾਲਾ ਭਰਾ। ਬਹੁਤ ਸੋਹਣਾ ਜਿਹੜਾ ਮੈਚ ਜਿਹੜਾ ਖੇਡਿਆ ਜਾਣਾ ਹੈ। ਕਲੀ ਨਾ ਲਾਇਓ, ਮਿੱਟੀ ਲਾ ਸਕਦੇ, ਕਲੀ ਨਾ ਲਾ ਸਕਦੇ, ਧਿਆਨ ਦਿਓ। ਲਓ ਸਿਰੇ ਦਾ ਮੈਚ, ਚੋਟੀ ਦਾ ਹੈਪੀ ਆਹ ਕਬੱਡੀ ਪਾਉਣ ਦੇ ਲਈ ਬਜਹੇੜੀ ਦੀ ਟੀਮ ਦੀ ਤਰਫੋਂ। ਐਨ ਵੇਖੋ ਵੀ ਸਾਹਮਣੇ ਰੌਂਤੇ ਤੇ ਬਜਹੇੜੀ ਦੀ ਜੁਆਇੰਟ ਟੀਮ ਬਣੀ ਹੈ। ਲੈ ਵੀ ਕਾਲਿਆ, ਫਾਈਨਲ ਖੇਡਦੀ ਹੋਈ ਟੀਮ ਆਹ ਸਿਰੇ ਦਾ ਮੈਚ ਚੋਟੀ ਦਾ। ਉਧਰਲੇ ਪਾਸੇ ਆਹ ਵੇਖੋ 8 ਨੰਬਰ ਨੂੰ ਕੱਟ ਅੱਛਾ ਇੱਕ ਰਨ ਹੈਪੀ ਆਪਣੀ ਟੀਮ ਦੇ ਲਈ ਅੰਕ ਦਾ
ਇਹ ਰੋਡੇ ਪਟਵਾਰੀ ਕਹਿੰਦੇ ਹੈਪੀ ਪਾਉਣ ਦਾ ਵਾਅਦਾ ਕਰ ਗਿਆ। ਸਰਪੰਚ ਸਾਹਿਬ ਧਰੌੜਾਂ ਵਾਲੇ 1000 ਰੁਪਿਆ ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਮਾਣ ਕਰ ਰਹੇ ਆ। ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਲਈ ਪੱਲੂ ਰੌਂਤੇ ਵਾਲੀ ਮੈਦਾਨ ਵਿੱਚ ਵਾਧੀ ਹੋਈ ਕਿ ਰੱਖੜੀ ਬੰਨ੍ਹਦੀ ਸੌ ਸੌ ਸੁਪਨੇ ਦੇਖੇ ਹੁੰਦੇ ਨੇ, ਸਕੇ ਵੀਰ ਤਾਂ ਸਾਰੀ ਉਮਰ ਦੇ ਪੇਕੇ ਹੁੰਦੇ ਨੇ। ਮੌਰੀ ਕਿਤੇ ਨਹੀਂ ਲੱਭਦੀ ਬਾਪੂ ਦੇ ਘਨੇੜੇ ਦੀ, ਇਹ ਧੀਆਂ ਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਇਹ ਧੀਆਂ ਤੇ ਧਰੇਕਾਂ
ਰੌਣਕ ਹੁੰਦੀਆਂ ਵਿਹੜੇ ਦੀ, ਇਹ ਧੀਆਂ ਤੇ ਤਤਰੇਤਰਾਂ ਆਹ ਰੌਣਕ ਹੁੰਦੀਆਂ ਵਿਹੜੇ ਦੀਆਂ। ਆਹ ਵੇਖੋ ਵੀ ਸਿਰੇ ਦਾ ਮੁਕਾਬਲਾ ਐਨ ਸਿਰੇ ਦਾ ਖੇਡਿਆ ਜਾ ਰਿਹਾ। ਇੱਕ ਕੰਨੀ ਤੇ ਵੀਰਪਾਲ ਹੈ, ਦੂਜੀ ਕੰਨੀ ਤੇ ਆਹ ਵੇਖੋ ਕਿਰਨ ਤਿਆਰ ਹੈ। ਆਹ ਹੈ ਵੀਰਪਾਲ, ਪਰ ਦੂਸਰੇ ਪਾਸੇ ਟੱਚ ਆਹ ਕਿਰਨ ਨੂੰ ਜਿਹੜੇ ਇਸ਼ਾਰੇ ਦਸਾਨੇ ਵਾਲੇ ਦੀ।
ਇਹ ਟੱਚ ਕਹਿੰਦੇ ਡਬਲ ਆ, ਟੱਚ ਡਬਲ। ਹਲਕੀ ਅਪੀਲ ਦਲੀਲ ਹੋ ਰਹੀ ਹੈ ਇਸ ਮੈਚ ਵਿੱਚ, ਅਪੀਲ ਦਲੀਲ ਹੋ ਰਹੀ ਹੈ। ਗੱਲ ਉਹ ਹੋ ਗਈ ਪੁਰਾਣੇ ਬਜ਼ੁਰਗਾਂ ਵਾਲੀ ਕਿ ਅਪੀਲ ਕੀਤੀ ਛੜਿਆਂ ਨੇ, ਚੰਡੀਗੜ੍ਹ ਤੋਂ ਮਨਜ਼ੂਰ ਅੱਜ ਹੋਈ, ਹੁਕਮ ਤਹਿਸੀਲੋਂ ਆ ਗਿਆ, ਪਿੰਡ ਵਿੱਚ ਘੁੰਡ ਕੱਢ ਕੇ ਲੰਘੇ ਨਾ ਕੋਈ, ਹੁਕਮ ਤਹਿਸੀਲੋਂ ਆ ਗਿਆ। ਅੱਜ ਕਬੱਡੀ ਵਿੱਚ ਵੀ ਅਪੀਲਾਂ ਦਲੀਲਾਂ ਹੋ ਰਹੀਆਂ ਨੇ।
ਪਹਿਲੀ ਮਸਾਂ ਉੱਠਿਆ ਵਾ।
ਮੈਚ ਪਲੀਜ਼ ਰੋਕੋ ਨਾ।
ਆ ਮੈਚ ਨਾ ਰੋਕੋ, ਹਨੇਰਾ ਹੋ ਜਾਣਾ, ਮੇਰੀ ਬੇਨਤੀ ਹੈ ਪਲੀਜ਼। ਲਓ ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ ਹੈ ਦੋਨੋਂ ਟੀਮਾਂ ਦੇ ਦਰਮਿਆਨ। ਹੈਪੀ ਅਬ ਕਬੱਡੀ ਪਾਉਣ ਦੇ ਲਈ ਵਾਧੀ ਹੋਈ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ ਹੈ। ਲਓ ਵੇਖੋ ਸਾਹਮਣੇ ਇਧਰਲੇ ਪਾਸੇ ਉੱਚਾ ਨੰਬਰ ਕੱਦ ਹੈ, ਆ ਮਨੀ ਹੈ ਖਿਡਾਰਨ ਜਿਹਨੇ ਟਰਾਈ ਕੀਤੀ ਹੈ, ਪਰ ਹੈਪੀ ਆਓ ਜਾਂਦੀ ਹੈ ਵਾਟਾਂ ਵੜਦੀ, ਆਓ ਟੀਮ ਜੋੜ ਗਈ ਆਪਣੀ ਟੀਮ ਦੇ ਲਈ। ਹੈਪੀ ਇੱਕ ਰਨ ਕਬੱਡੀ ਪਾ ਰਹੀ ਹੈ। ਲੈ ਵੀ ਚੱਕ ਲਾ ਰੱਬੋ ਵਾਲਿਆ ਮਾਈਕ।
6 ਨੰਬਰ ਕਿੱਟ ਵਿੱਚ ਹੈਪੀ, ਹੈਪੀ ਅੱਜ ਹੋਈ ਪਈ ਆ, ਹੈਪੀ ਹੈਪੀ ਹੋਈ ਪਈ ਆ ਮੇਰੇ ਮਿੱਤਰੋ। ਪਹਿਲੀ ਰੇਡ ਦੇ ਉੱਤੇ ਵੀਰਪਾਲ, ਖਿੱਚ ਤਿਆਰੀ ਕਿਰਨਾ, ਖਿੱਚ ਤਿਆਰੀ ਏ ਉਹ ਕਿਰਨਾ ਦੀ ਟਰਾਈ ਤੇ ਹੈਪੀ ਕਹਿੰਦੇ ਆ ਗਈ, ਹੈਪੀ ਆ ਗਈ। ਪੁਆਇੰਟ ਕਹਿੰਦੇ ਮਹਿਣਾ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਰੌਂਤੇ ਵਾਲੀ ਪੱਲੂ।
ਆਓ ਪੱਲੂ ਵਾਧੀ ਹੋਈ ਸਿਰੇ ਦਾ ਮੈਚ ਚੋਟੀ ਦਾ ਬਜਹੇੜੀ ਦੀ ਟੀਮ ਦੀ ਤਰਫੋਂ। ਆ ਲਾ ਮਣੀ ਨੂੰ ਟੱਚ, ਅੰਕ ਦੇ ਵਾਧੇ ਕਰ ਗਈ ਹੈ। ਸਿਰੇ ਦਾ ਮੈਚ ਆ, ਦੋਨੋਂ ਟੀਮਾਂ ਜਿਹੜੀਆਂ ਸਿਰੇ ਦੀਆਂ। ਲੋ ਬੇਅੰਤ ਨਾਂ ਹੈ ਇਸ ਖਿਡਾਰਨ ਦਾ, ਜਿਹਨੇ ਹੁਣ ਕਬੱਡੀ ਦੀ ਅਣ ਕੇ ਰਵੀ ਪਾ ਦਿੱਤੀ ਹੈ। ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ ਹੈ, ਚਾਰ ਖਿਡਾਰਨਾਂ ਵਿੱਚੋਂ ਕਰ ਕਿਰਨ ਨੂੰ ਟੱਚ। ਆਹ ਵੇਖੋ ਵੀ ਅੰਕ ਦੇ ਵਾਧੇ ਆਪਣੀ ਟੀਮ ਲਈ ਕਰਦੀ ਹੋਈ। ਸਿਰੇ ਦਾ ਮੈਚ ਤੇ ਬੇਅੰਤ ਨੇ ਅੰਕ ਦੇ ਵਾਧੇ ਕਰ ਦਿੱਤੇ ਹੈ।
ਬੇਅੰਤ ਨੇ ਵਾਧੇ ਕਰ ਦਿੱਤੇ ਆ। ਰੈਫਰੀ ਉਹ ਨੇ ਜਿਹੜੇ ਪੰਜਾਬ ਦੇ ਕੱਪਾਂ ਤੇ ਟਰੈਕਟਰ ਰੱਖੇ ਜਾਂਦੇ ਨੇ, ਝੋਟੀਆਂ ਰੱਖੀਆਂ ਜਾਂਦੀਆਂ ਨੇ, ਗੱਡੀਆਂ ਰੱਖੀਆਂ ਜਾਂਦੀਆਂ ਨੇ। ਇਹ ਉਹ ਕਬੱਡੀ ਕੱਪਾਂ ਤੇ ਜਾਂਦੇ ਨੇ ਜਿੱਥੇ ਕਦੇ ਅੜੇ ਹੋਏ ਗੱਟੇ ਕੱਢਦੇ ਆ ਇਹ। ਜਿੱਥੇ ਮੈਚ ਅੜ ਜਾਂਦੇ ਆ ਨਾ, ਫਿਰ ਉੱਥੇ ਰਣਜੀਤ ਸ਼ਾਦਪੁਰ ਤੇ ਭਾਵੇਂ ਪੰਮੇ ਕੋਚ ਦੀ ਗੱਲ ਬਜਹੇੜੀ ਵਾਲੇ ਦੀ, ਤੇ ਭਾਵੇਂ ਗੱਲ ਐਨ ਕਦੇ ਦਸਾਰਨੇ ਵਾਲੇ ਸੇਠੀ ਬਾਈ ਦੀ, ਆਹ ਟੀਮ ਫਿਰ ਉਹ ਕੱਪਾਂ ਤੇ ਜਾਂਦੀ ਆ। ਇਹ ਵੀ ਇੰਟਰਨੈਸ਼ਨਲ ਪੱਧਰ ਦੇ ਰੈਫਰੀ ਨੇ। ਇਹਨਾਂ ਭਰਾਵਾਂ ਧੰਨਵਾਦ ਹੈ। ਅਗਲੀ ਕਬੱਡੀ ਪੈਂਦੀ ਹੋਈ ਵੀਰਪਾਲ ਤਿਆਰ ਹੈ। ਹੁਣ ਵੇਖਾਂਗੇ ਚਾਰਾਂ ਵਿੱਚੋਂ, ਚਾਰਾਂ ਵਿੱਚੋਂ ਕੀਤੀ ਟਰਾਈ ਪਰ ਹੈਪੀ, ਹੈਪੀ ਕਹਿੰਦੀ ਅੱਜ ਨਹੀਂ।
ਹੈਪੀ ਹੈਪੀ ਹੁੰਦੀ ਏ, ਹੈਪੀ ਹੈਪੀ ਹੁੰਦੀ ਏ। ਅੱਜ ਹੈਪੀ ਦੀ ਐਨ ਵੇਖੋ ਰੇਡ ਇੱਧਰੋਂ ਵੀ ਹੈਪੀ ਪਾ ਰਹੀ ਹੈ। ਆ ਹੈਪੀ ਨੇ ਵੀ ਕਬੱਡੀ ਪਾ ਦਿੱਤੀ ਹੈ। ਜਿਹੜੇ ਵਾਧੂ ਵੀਰ ਗਰਾਊਂਡ ਦੇ ਵਿੱਚ ਨੇ, ਪਲੀਜ਼ ਬਾਹਰਲੇ ਪਾਸੇ ਆ ਜਾਣਾ, ਮੇਰੀ ਬੇਨਤੀ ਹੈ ਵੀ ਜੰਟਿਆ ਕਾਲੇ ਬਾਈ, ਆਪਾਂ ਪਾਸੇ ਆ ਜਾਈਏ ਇੱਧਰਲੇ ਪਾਸੇ, ਦਰਸ਼ਕ ਵੀਰਾਂ ਦੀ ਮੰਗ ਹੈ। ਲਓ ਵੇਖੋ ਸਾਹਮਣੇ, ਕਿਉਂਕਿ ਕਬੱਡੀ ਦਰਸ਼ਕਾਂ ਦੇ ਨਾਲ ਹੀ ਆ। ਆਹ ਵੇਖੋ ਸਾਹਮਣੇ ਬੇਅੰਤ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਦੀ ਜਾ ਰਹੀ ਆ। ਆਹ ਬੇਅੰਤ ਨੇ ਲਾਈ ਹੱਥਾਂ ਨੂੰ ਕਲੀ ਕਿ ਮਾਲਕ ਕਰੀ ਭਲੀ, ਜਿੰਦ ਵਿਰੋਧੀਆਂ ਦੇ ਪਾਲੇ ਵਿੱਚ ਚੱਲੀ। ਆਹ ਵੇਖੋ ਸਾਹਮਣੇ ਬੇਅੰਤ ਆਹ ਕਬੱਡੀ ਪਾਉਂਦੀ ਹੋਈ। ਹੁਣ ਵੇਖਾਂਗੇ ਵੀ ਕੌਣ ਰੌਂਤੇ ਬਜਹੇੜੀ ਦੀ ਟੀਮ ਦੀ। ਵੀਰਪਾਲ, ਜੱਫੇ ਲਾਉਣੇ ਪੈਣੇ ਆ ਜੇਕਰ ਮੈਚ ਜਿੱਤਣਾ, ਫਿਰ ਜੱਫੇ ਲਾਉਣੇ ਪੈਣਗੇ ਜਾਂ ਫਿਰ ਕਹਿ ਕਿਰਨ ਨੂੰ ਜੱਫਾ ਲਾਵੇ। ਆਹ ਕੌਣ ਬੱਲੇ ਬੱਲੇ ਕਰਾਵੇਗਾ? ਆਹ ਵੇਖੋ ਵੀ ਟੱਚ ਕਿਰਨ ਨੂੰ ਤੇ ਵੀਰਪਾਲ ਦੀ ਟਰਾਈ, ਹੋ ਗਿਆ ਡਬਲ ਟੱਚ ਤੇ ਨੰਬਰ ਆਹ ਬੇਅੰਤ ਨੇ ਜੋੜਤਾ। ਪੱਲੂ ਆ ਗਈ ਹੈ, ਲੈ ਵੀ ਗੋਰਿਆ।
ਆਹ ਪੱਲੂ ਆ ਗਿਆ ਕਹਿੰਦੇ ਰੌਂਤੇ ਵਾਲੀ ਕਬੱਡੀ ਪਾਉਣ ਦੇ ਲਈ ਕਿ ਦਿੱਲੀ ਵਿੱਚ ਦਮ ਦੀ ਸ਼ਿਕਾਰ ਹੋ ਗਈ ਪਾਪੀਆਂ ਦਾ, ਧੀ ਭੈਣ ਕਾਹਤੋਂ ਨਹੀਂ ਕੋਈ ਦਿਲੋਂ ਸਤਿਕਾਰ ਦਾ। ਇੱਕ ਪਾਸੇ ਲੋਕੀ ਪੂਜਾ ਕਰਦੇ ਨੇ ਕੰਜਕਾਂ ਦੀ, ਇਹ ਕੁੱਖ ਵਿੱਚ ਕਾਹਤੋਂ ਸਮਾਜ ਧੀਆਂ ਮਾਰਦਾ। ਖੇਤਰ 'ਚ ਹਰੇਕ ਏ ਬਰਾਬਰ ਹੈ ਮੁੰਡਿਆਂ ਦੇ, ਕਿ ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਉਹ ਮਾਰਦਾ, ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਉਹ ਮਾਰਦਾ। ਜੇ ਰੋਕਣਾ ਤਾਂ ਇਹਨੂੰ ਰੋਕੋ, ਜੇ ਫੜਨਾ ਤਾਂ ਇਹਨੂੰ ਫੜੋ, ਪਤਾ ਲੱਗੇ। ਪਰ ਨਹੀਂ, ਇਹ ਮਹਿਣੇ ਦੀ ਟੀਮ ਹੈ, ਮਹਿਣੇ ਦੀ ਟੀਮ ਹੈ। ਅਗਲੀ ਕਬੱਡੀ ਪਾਉਣ ਦੇ ਲਈ ਰਜੇਸ਼ ਪੱਲੂ ਆ ਗਈ ਹੈ।
ਲੋ ਪੱਲੂ ਆ ਗਈ ਹੈ। ਇਹ ਪੱਲੂ ਨੇ ਜਦੋਂ ਯੂਨੀਵਰਸਿਟੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਨੈਸ਼ਨਲ ਹੋਈ ਨਾ, ਸਿਰੇ ਦੀਆਂ ਰੇਡਾਂ ਪਾਈਆਂ ਨੇ ਹਰਿਆਣੇ ਦੇ ਵਿਰੁੱਧ। ਲਓ ਵੇਖੋ ਸਾਹਮਣੇ ਹੁਣ ਕੌਣ ਆ ਪੱਲੂ ਨੂੰ ਡੱਕਣ ਦਾ ਯਤਨ ਕਰਦੀ ਹੋਈ। ਪੁਆਇੰਟ ਪੱਲੂ ਨੇ ਰੌਂਤੇ ਬਜਹੇੜੀ ਦੀ ਟੀਮ ਲਈ ਜੋੜ ਦਿੱਤਾ। ਔਰ ਕੱਲ੍ਹ ਨੂੰ ਜਿੱਥੇ 55 ਕਿਲੋ ਤੇ 75 ਕਿਲੋ ਦੇ ਜਿਹੜੇ ਮੈਚ ਆ ਸਿਰੇ ਦੇ ਖੇਡੇ ਜਾਣੇ ਆ ਤੇ ਬਜ਼ੁਰਗਾਂ ਦੇ 40 ਸਾਲੇ ਦਾ ਸ਼ੋਅ ਮੈਚ ਦੀ ਗੱਲ ਹੋਣੀ ਆ।
ਓ ਸਿਰੇ ਦੇ ਮੈਚ ਹੋਣਗੇ। ਹਰੀਪੁਰ ਵਾਲੀ ਸੈੱਟ ਵਿੱਚ ਲੱਗੀ, ਹਰੀਪੁਰ ਵਾਲੀ ਪਰਮਿੰਦਰ ਕਹਿੰਦੀ ਸੈੱਟ ਵਿੱਚ ਲੱਗੀ ਏ ਤੇ ਜੱਫਾ ਹੁਣ ਲੱਗੂ। ਇਹ ਟਾਈਮ ਹੀ ਦੱਸੂ, ਟਾਈਮ ਹੀ ਦੱਸੂ। ਇਹ ਹਾਂ, hello, double touch.
Double touch.
ਕਿਆ ਪਰ ਜਿਹੜਾ ਜੋੜ ਦਿੱਤਾ ਆਪਣੀ ਟੀਮ ਦੇ ਲਈ ਖਿਡਾਰਨ ਨੇ, ਤੇਜੇ ਸਿੰਘ ਦੇ ਕਹਿੰਦੇ ਪੁੱਤ ਦਾ ਮਾਣ ਹੋਣਾ ਪ੍ਰਦੀਪ ਦਾ। ਪਰਸੋਂ ਨੂੰ ਕਹਿੰਦੇ ਮੋਟਰਸਾਈਕਲ ਤੇ ਬਹਾਇਆ ਜਾਣਾ ਪ੍ਰਦੀਪ। ਇਸੇ ਨਗਰ ਦਾ ਕਹਿੰਦੇ ਵੱਡਾ ਮੱਲ ਹੈ ਖੇਡ ਕਬੱਡੀ ਦਾ। ਨਾਲ ਕਹਿੰਦੇ ਗੁਰਬਚਨ ਦਾ ਸਨਮਾਨ ਹੋਣਾ। ਇਹ ਦੋ ਕੌਡੀ ਦੇ ਵੱਡੇ ਮੱਲਾਂ ਨੂੰ।
ਵੱਡੇ ਮੱਲਾਂ ਨੂੰ ਲੱਖ ਮੁਬਾਰਕਬਾਦ ਆ, ਲੱਖ।
ਓ ਲੱਖ ਲੱਖ ਮੁਬਾਰਕਬਾਦ ਹੈ।
ਸਭ ਤੋਂ ਵਧੀਆ ਗੱਲ ਰੋਡਿਆਂ ਵਾਲੀ ਹੈਪੀ ਦੀ ਇਹ ਲੱਗੀ ਆ ਵੀ ਹੱਸ ਹੱਸ ਕੇ ਕਬੱਡੀਆਂ ਪਾਉਣੀਆਂ, ਬੜਾ ਹੱਸਮੁੱਖ ਸੁਭਾਅ ਏ ਇਸ ਭੈਣ ਦਾ। ਲੈ ਪਈ ਰੇਡ ਉੱਤੇ, ਹੁਣ ਦੇਖਦੇ ਆ ਵੀ ਕਿਹਨੇ ਜੱਫਾ ਲਾਉਣਾ। ਗੱਲ ਸਮੇਂ ਦੀ, ਗੱਲ ਟਾਈਮ ਦੀ ਮੇਰੇ ਮਿੱਤਰੋ। ਆ ਤੇ ਪੁਆਇੰਟ ਰੇਡਰ ਦਾ।
ਆਹ ਪੁਆਇੰਟ ਹੈਪੀ ਦਾ, ਪੁਆਇੰਟ ਹੈਪੀ ਦਾ। ਆਹ ਵੇਖੋ ਸਾਹਮਣੇ ਪੱਲੂ ਰੇਡ ਪਾਉਣ ਦੇ ਲਈ ਵਧੀ ਹੋਈ ਹੈ। ਹੁਣ ਵੇਖਾਂਗੇ ਵੀ ਚਾਰਾਂ ਦੇ ਵਿੱਚੋਂ ਆਹ ਕੀਤੀ ਹੋਈ ਟਰਾਈ ਤੇ ਅੰਕ ਦਾ ਵਾਧਾ। ਪੱਲੂ ਨੇ ਆਪਣੀ ਟੀਮ ਲਈ ਉੜਤਾ। ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਬੇਅੰਤ ਨੇ ਕਬੱਡੀ ਪਾ ਦਿੱਤੀ ਹੈ। ਆਹ ਵੇਖੋ ਸਾਹਮਣੇ ਹੁਣ ਚਾਰ ਖਿਡਾਰਨਾਂ ਵਿੱਚੋਂ ਆਹ ਵੀਰਪਾਲ, ਐਦਾਂ ਨਹੀਂ ਗੱਲ ਬਣਨੀ, ਜੱਫੇ ਲਾਉਣੇ ਪੈਣੇ ਆ। ਪਰ ਹੈਪੀ ਨੂੰ ਟੱਚ ਕਰਕੇ ਬੇਅੰਤ ਅੰਕ ਦੇ ਵਾਧੇ ਆਪਣੀ ਟੀਮ ਦੇ ਲਈ। ਪਰ ਉਧਰ ਅਫੀਸ਼ੀਅਲ ਦੇ ਇਸ਼ਾਰੇ ਆ, ਨਹੀਂ ਟੱਚ ਹੋਇਆ ਤੇ ਪੁਆਇੰਟ ਟੈਕਨੀਕਲੀ ਜਾਫੀਆਂ ਨੂੰ ਦਿੱਤਾ ਗਿਆ ਹੈ।
ਲੈ ਵੀ ਦਰਸ਼ਕੋ, ਹੁਣ ਤੁਹਾਡੇ ਤੋਂ ਪੁੱਛੀਏ, ਜੇ ਮੈਚ ਵਧੀਆ ਲੱਗਿਆ ਤਾੜੀ ਮਾਰੇ, ਫਿਰ ਕੀ ਖਿਆਲ ਆ?
ਮੁੱਲਾਂਪੁਰ ਤਾੜੀਆਂ ਜ਼ੋਰਦਾਰ ਮਾਰ ਦਿਓ, ਮੈਚ ਬਹੁਤ ਤਕੜਾ ਚੱਲਦਾ ਦੋਨੋਂ ਟੀਮਾਂ ਦੇ ਵਿਚਕਾਰ।
ਵਾਕਈ ਵਾਕਈ ਸਾਹਿਲ, ਮੈਚ ਕਾਹਦਾ, ਖੁੰਡੀਆਂ ਦੇ ਸਿੰਗ ਫਸੇ ਪਏ ਆ। ਐਨ ਇੱਕ ਪੁਆਇੰਟ ਦੇ ਕਦੇ ਇੱਧਰ ਵੱਧ ਜਾਂਦਾ ਹੈ, ਕਦੇ ਉੱਧਰ। ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ।
ਆਓ ਚੋਟੀ ਦੀ ਟੱਕਰ ਹੈ। ਬਾਈ ਕਹਿੰਦਾ ਇੱਕ ਵਾਰੀ ਕਹਿ ਦੇ ਵੀ ਪ੍ਰਦੀਪ ਦਾ ਸਨਮਾਨ ਹੋਣਾ ਹੈ। ਤੇ ਜਿਹੜੇ ਮੁੰਡੇ ਕਹਿੰਦੇ ਪ੍ਰਦੀਪ ਦਾ ਸਨਮਾਨ ਮੋਟਰਸਾਈਕਲ ਦੇ ਨਾਲ, ਤੇ ਨਾਲ ਸਨਮਾਨ ਕਹਿੰਦੇ ਇਸੇ ਨਗਰ ਦਾ ਮਾਣ ਹੈ ਗੁਰਬਚਨ ਮੁੱਲਾਂਪੁਰ ਵਾਲਾ। ਇਹ ਦੋ ਖਿਡਾਰੀਆਂ ਦਾ ਕਹਿੰਦੇ ਸਨਮਾਨ ਮੋਟਰਸਾਈਕਲ ਦੇ ਕੇ ਕੀਤਾ ਜਾਊਗਾ। ਇਹ ਵੱਡੇ ਮੱਲ ਨੇ ਸਾਡੀ ਖੇਡ ਕਬੱਡੀ ਦੇ, ਇਸੇ ਨਗਰ ਦਾ ਕਹਿੰਦੇ ਮਾਣ ਨੇ। ਲਓ ਸਾਹਮਣੇ।
ਕੋਚ ਸਾਹਿਬ, ਕਰਾ ਦਈਏ ਮੈਚ ਸ਼ੁਰੂ ਆਪਾਂ, ਪਲੀਜ਼ ਕਰਾ ਦਈਏ। ਕੋਚ ਸਾਹਿਬ, ਮੈਚ ਸ਼ੁਰੂ ਕਰਵਾ ਦਈਏ। ਲਓ ਸਿਰੇ ਦਾ ਮੈਚ, ਕੋਈ ਰਿਵਿਊ ਨਹੀਂ ਦਿੱਤਾ ਜਾਣਾ, ਨੋਟ ਕਰ ਲਿਓ। ਕੋਈ ਰਿਵਿਊ ਨਾ ਸਵੇਰ ਤੋਂ ਦਿੱਤਾ ਹੈ, ਨਾ ਹੁਣ ਦੇਣਾ ਹੈ।
ਜਿਹੜਾ ਸੇਠੀ ਆ ਨਾ, ਮੇਜਰ ਕਬੱਡੀ ਲੀਗ ਵਿੱਚ ਕਾਰਜਕਾਰੀ ਮੈਂਬਰ ਆ।
ਫਾਈਨਲ ਤੋਂ ਬਾਅਦ
ਉਹ ਜਿਹੜੇ ਫੈਡਰੇਸ਼ਨ ਵਾਲੇ ਹੁੰਦੇ ਆ ਨਾ, ਟੀਸੀ ਵਾਲੇ ਬੇਰ ਨੂੰ ਹੀ ਫਿੱਟ ਕਰਦੇ ਆ ਆਪਣੀ ਟੀਮ ਦੇ ਵਿੱਚ।
ਵਾਕਈ ਸਿਰੇ ਦਾ ਮੈਚ ਤੇ ਪੱਲੂ ਦੀ ਰੇਡ ਪੈਣ ਜਾ ਰਹੀ ਹੈ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਜਿੱਥੇ ਤਰੀਕ ਜਿੱਥੇ 4-5 ਸੀ ਪਹਿਲਾਂ ਫਰਵਰੀ ਦੀ ਦੁਸਾਰੇ ਦੇ ਮੇਲੇ ਦੀ, ਹੁਣ ਜਿਹੜੀ 6-7 ਕਰ ਦਿੱਤੀ ਗਈ ਹੈ, ਜਿੱਥੇ ਬੈਸਟਾਂ ਨੂੰ ਨੁੱਕਰੇ ਵਛੇਰੇ ਦਿੱਤੇ ਜਾਣੇ ਆ। ਲੱਖ 75 ਪ੍ਰਾਈਜ਼ ਹੋਣਾ। ਬਾਈ ਗੋਲਡੀ ਯੂਕੇ, ਬੱਲਾ ਸਰਪੰਚ, ਮਾਵੀ ਸਾਹਿਬ ਤੇ ਲਾਲਾ ਦੁਸਾਰਨਾ ਸਾਡੇ ਵੀਰ ਸੱਦੇ ਲਾਉਂਦੇ ਆ। ਦੁਸਾਰਨੇ ਦੇ ਵਿੱਚ ਵੱਡਾ ਮੇਲਾ ਹੋਊ ਤੇ ਜਿੱਥੇ ਟਾਪ ਦਾ ਮੈਚ ਤੇ ਬੇਅੰਤ ਨੇ ਅੰਕ ਦਾ ਵਾਧਾ ਆਪਣੀ ਟੀਮ ਲਈ ਕਰ ਦਿੱਤਾ। ਸਿਰੇ ਦਾ ਮੈਚ ਇਹਨਾਂ ਬੱਚਿਆਂ ਦਰਮਿਆਨ, ਇਹਨਾਂ ਮੁਟਿਆਰਾਂ ਦਰਮਿਆਨ ਲਓ ਟਾਪ ਦੀ ਕਬੱਡੀ ਖੇਡੀ ਜਾ ਰਹੀ ਹੈ।
ਆਓ ਸਾਹਮਣੇ ਕਹਿੰਦੇ ਟੌਪ ਦੀ ਕਬੱਡੀ ਹੁੰਦੀ ਹੈ ਮੇਰੇ ਮਿੱਤਰੋ। ਹੈਪੀ ਨੇ ਰੇਡ ਪਾ ਦਿੱਤੀ ਹੈ ਵੱਧ ਕੇ। ਕੱਲ੍ਹ ਨੂੰ ਕਹਿੰਦੇ ਤੇਜੇ ਦੇ ਪੁੱਤ ਨੇ ਵੀ ਟੀਮ ਚੋਟੀ ਦੀ ਬਣਾਈ ਹੈ। ਐਨ ਗੱਲ ਲੱਗੂਗੀ ਟਿਕਾਣੇ ਮੇਰੇ ਮਿੱਤਰੋ। ਕਦੇ ਰੇਡਾਂ ਪਾਉਂਦਾ, ਕਦੇ ਜੱਫੇ ਲਾਉਂਦਾ, ਪਰ ਹੈਪੀ ਦੀ ਉਂਗਲ ਖੜੀ ਦੱਸਦੀ ਹੈ।
ਹੈਪੀ ਦੀ ਉਂਗਲ ਖੜੀ ਦੱਸਦੀ ਆ। ਅੱਜ ਕਹਿੰਦੇ ਪੂਰੇ ਖੁਸ਼ ਤਵੀਤ ਆ, ਖੁਸ਼ੀ ਕਹਿੰਦੇ ਖੁਸ਼ੀ ਦੇ ਨਾਲ ਕਬੱਡੀਆਂ ਪਾਉਂਦੀ ਆ ਹੈਪੀ ਰੋਡੇ ਪਿੰਡ ਵਾਲੀ। ਅਗਲੀ ਕਬੱਡੀ ਪੈਂਦੀ ਆ, ਉਹਦੇ ਗੋਲੂ ਭਲਵਾਨ ਜੀ ਕਹਿੰਦੇ ਆ, ਜਿਹੜਾ ਹੈਪੀ ਮਹਿਣੇ ਨੂੰ ਜੱਫਾ ਲਾਊ, ਉਹਨੂੰ ਰੁਪਈਆ 500।
ਆਓ 500 ਦਿੱਤਾ ਜਾਣਾ ਗੋਲੂ ਭਲਵਾਨ ਵੱਲੋਂ।
500 ਦਿੱਤਾ ਜਾਣਾ, ਕਹਿੰਦੇ 500 ਦਿੱਤਾ ਜਾਣਾ ਹੈ। ਇੱਕ ਸਨਮਾਨ ਕਹਿੰਦੇ ਪਿਆਰਾ ਸਿੰਘ ਦੇ ਪੁੱਤਰ ਗੁਰਬਚਨੇ ਦਾ ਹੋਣਾ ਮੋਟਰਸਾਈਕਲ ਦੇ ਨਾਲ। ਮੋਟਰਸਾਈਕਲ ਦਿੱਤਾ ਜਾਊਗਾ ਕਹਿੰਦੇ ਪਿਆਰੇ ਸਿੰਘ ਦੇ ਪੁੱਤਰ ਗੁਰਬਚਨ ਨੂੰ।
ਲਓ ਪਿਆਰੇ ਸਿੰਘ ਦੇ ਪੁੱਤਰ ਦਾ ਬਾਈ ਗੁਰਬਚਨ ਆ ਨਗਰ ਦਾ ਮਾਣ ਹੈ। ਦੁਬਾਰਾ ਕਬੱਡੀ ਦੇ ਵਿੱਚ ਐਨ ਸਿਰੇ ਦੀਆਂ ਕਬੱਡੀਆਂ ਪਾਉਂਦਾ ਕਲੱਬਾਂ ਦੇ ਮੈਚਾਂ ਦੇ ਵਿੱਚ।
ਜਿਹੜਾ ਪਰਸੋਂ ਨੂੰ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾਊਗਾ ਕਹਿੰਦੇ ਪਿੰਡ ਦੇ ਵਿੱਚ। ਐਨ ਗੱਲ ਟਿਕਾਣੇ ਲੱਗਦੀ ਆ। ਗੁਰਬਚਨ ਮੁੱਲਾਂਪੁਰ ਵਾਲਾ, ਕਦੇ ਪ੍ਰਦੀਪ ਦੀਆਂ ਗੱਲਾਂ।
ਐ ਨਹੀਂ,
ਐ ਨਹੀਂ ਵੀਰਪਾਲ, ਉਹ ਕੁਝ ਨਾ ਕੁਝ ਕਰਨਾ ਪੈਣਾ, ਤਾਂ ਜੱਫੇ ਲੱਗਣੇ ਆ। ਹੈਪੀ ਵੀ ਸੋਹਣੀਆਂ ਕਬੱਡੀਆਂ ਪਾ ਰਹੀ ਆ। ਆਹ ਪਰ ਵੇਖੋ 66 ਨੰਬਰ ਦੀ ਕਿੱਟ ਦੇ ਵਿੱਚ ਆਹ ਬਜਹੇੜੀ ਦੀ ਟੀਮ ਦੇ ਤਰਫੋਂ ਆਹ ਹੈਪੀ ਆ ਗਈ ਹੈ, ਰੋਡੇ ਪਿੰਡ ਵਾਲੀ। ਆਹ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਇੱਕ ਕੰਨੀ ਤੇ ਮਨੀ ਆਹ ਤਿਆਰੀ ਦੇ ਵਿੱਚ ਹੈ ਤੇ ਦੂਜੀ ਕੰਨੀ ਤੇ ਆਹ ਵੇਖੋ ਸਾਹਮਣੇ, ਪਰ ਇਹ ਜੱਸੂ ਦੀ ਸਾਜਣ ਆਹ ਕਰਦੀ ਹੋਈ ਟਰਾਈ। ਲੈ ਵੀ ਗੋਰਿਆ, ਬੇਅੰਤ ਆਈ ਹੈ ਕਬੱਡੀ ਪਾਉਣ ਦੇ ਲਈ।
ਗੋਲੂ ਭਲਵਾਨ ਜੀ ਐਲਾਨ ਕਰਦੇ ਨੇ, ਜਿਹੜਾ ਬੇਅੰਤ ਨੂੰ ਜੱਫਾ ਲਾਵੇ, ਰੁਪਈਆ 500, ਰੁਪਈਆ 500 ਹੋਣਾ ਹੈ। ਬੇਅੰਤ ਤੇ ਹੈਪੀ ਨੇ ਅੱਜ ਚਿੱਤ ਖੁਸ਼ ਕਰਤੇ, ਜਾਂ ਤੇ ਹੈਪੀ ਨੇ ਚਿੱਤ ਖੁਸ਼ ਕਰਤੇ। ਰੌਤੇ ਵਾਲੀ ਪੱਲੂ ਦੀ ਰੇਡ ਦੇ ਉੱਤੇ ਜਿਹੜਾ ਪੱਲੂ ਜੱਫਾ ਲਾਊ, ਗੋਲੂ ਭਲਵਾਨ ਜੀ ਕਹਿੰਦੇ 500, 500 ਦੇ ਮਾਣ ਪਿਆਰ। ਜਿਹੜਾ ਪੱਲੂ ਰੌਤੇ ਨੂੰ ਜੱਫਾ ਲਾਵੇਗਾ, ਉਹਨੂੰ 500 ਦੇ ਮਾਣ ਪਿਆਰ ਹੋਣਗੇ। ਇਹ ਸਾਡੇ ਗੋਲੂ ਭਲਵਾਨ ਜੀ ਹੈ, ਉਹਨਾਂ ਵੱਲੋਂ ਪਿਆਰ ਸਤਿਕਾਰ ਹੈ ਇਹਨਾਂ ਬੱਚਿਆਂ ਲਈ। ਪਰ ਨਾ ਤਾਂ ਪੱਲੂ ਰੁਕਦੀ ਹੈ, ਨਾ ਹੈਪੀ ਰੁਕਦੀ ਆ, ਨਾ ਬੇਅੰਤ ਰੁਕਦੀ ਆ।
ਆਓ ਨਾ ਪੱਲੂ ਰੁਕਦੀ ਆ।
ਮੈਚ
ਸਮਾਪਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਚੱਲਦੇ ਮੈਚ ਦੇ ਪੁਆਇੰਟ, 16 ਪੁਆਇੰਟ ਨੇ ਮਹਿਣੇ ਦੀ ਟੀਮ ਦੇ ਔਰ ਜਥੇਦਾਰ ਬਾਬਾ ਹਨੁਮਾਨ ਸਿੰਘ ਬਜਹੇੜੀ ਰੌਤੇ ਦੀ ਟੀਮ ਦੇ ਪੁਆਇੰਟ ਨੇ 19.5।
ਲੈ ਵੀ ਕਾਲਿਆ।
ਜੇਕਰ ਮੈਚ ਵਧੀਆ ਲੱਗਿਆ ਦਰਸ਼ਕ ਵੀਰੋ, ਇੱਕ ਵਾਰੀ ਤਾੜੀ ਮਾਰ ਦਿਓ ਇਹਨਾਂ ਖਿਡਾਰਨਾਂ ਦੇ ਲਈ।
ਲੈ ਵੀ ਕਾਲਿਆ, ਬਜਹੇੜੀ ਵਾਲਿਆ ਮੁਬਾਰਕਾਂ ਨੇ ਤੇ ਤੇਰੀ ਟੀਮ ਨੇ ਵਾਕਈ ਸਿਰਾ ਕਰਤਾ, ਵਾਕਈ ਸਿਰਾ ਕਰਤਾ। ਪਾਣੀ ਦਿਓ ਜੀ।
ਲੈ ਵੀ ਬੈਸਟ ਦੱਸ ਦਈਏ ਗੋਰਿਆ, 11 ਕਬੱਡੀਆਂ ਪਾ ਕੇ 11 ਨੰਬਰ ਲਿੱਤੇ। ਪੱਲੂ ਰੌਤੇ ਵਾਲੀ ਬੈਸਟ ਰੇਡਰ ਤੇ ਬੈਸਟ ਜਾਫੀ, ਬੈਸਟ ਜਾਫੀ, ਬੈਸਟ ਜਾਫੀ ਕੌਣ ਹੈ? ਲਓ ਜੀ ਰਣਜੀਤ ਸ਼ਾਂਤਪੁਰ ਜੀ, ਦੱਸੀਏ ਆਪਾਂ ਵੀ ਬੈਸਟ ਸਟਾਪਰ ਕੌਣ ਬਣਿਆ।
ਆ ਪਾਣੀ ਪਿਲਾ ਯਾਰ।
ਉਹ ਜੱਫਾ ਮੈਨੂੰ ਲੱਗਦਾ ਵੀ ਦੋਨਾਂ ਸਾਈਡਾਂ ਚੋਂ ਕਿਧਰੇ ਨਹੀਂ ਲੱਗਿਆ ਕਿ ਟੈਕਨੀਕਲੀ ਜਿਹੜਾ ਉਹ ਚਾਰੇ ਜੱਫੀਆਂ ਦਾ ਹੱਕ ਬਣਦਾ ਤੇ ਉਹ ਟੀਮ ਦੀਆਂ ਦੋਨੋਂ ਸਹਿਮਤੀਆਂ ਦੇ ਨਾਲ ਦੋਨੋਂ ਟੀਮਾਂ ਨੂੰ ਅੱਧਾ ਅੱਧਾ ਡਿਵਾਈਡ ਕੀਤਾ ਜਾਵੇਗਾ। ਸਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਜਾਫੀਆਂ ਦਾ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਲਿਆ। ਸਾਰੀ ਸਪੋਰਟ ਕਲੱਬ ਦਾ ਧੰਨਵਾਦ। ਲੈ ਵੀ ਗੁਰਵਿੰਦਰ ਸਿਆਂ, ਤੇਰਾ ਧੰਨਵਾਦ ਆ, ਤੇਰੀ ਪੱਤਰੀ ਨੇ ਅੱਜ ਤੇਰਾ ਤੇਰਾ ਤੋਲਿਆ ਜਵਾਨਾ, ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਸਾਰੀ ਜਿਹੜੀ ਕਮਾਂਡ ਆ ਨਾ ਪੁਆਇੰਟਾਂ ਤੇ ਰਹੀ ਹੈ, ਸਾਡੇ ਰੈਫਰੀ ਸਾਹਿਬ ਔਰ ਸਾਡੇ ਸਾਥੀ ਬੁਲਾਰਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰ ਨੇ ਸਾਡੇ ਸਤਿਕਾਰ ਦੇ ਯੋਗ।
ਲੈ ਵੀ ਗੋਰਿਆ, ਇੱਕ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਕਈ ਦਿਨਾਂ ਤੋਂ ਵੱਖੋ ਵੱਖਰੇ ਕੱਪਾਂ ਤੇ ਐਲਾਨ ਕਰਦਾ ਆ ਰਿਹਾ ਵੀ ਮੁੱਲਾਂਪੁਰ ਦੇ ਵਿੱਚ ਪਲੇਅਰਾਂ ਦੇ ਵਿੱਚ 3.5 ਕੁਇੰਟਲ ਘੇ ਦਿੱਤਾ ਜਾਣਾ ਹੈ। ਜਿਹੜੇ ਬੈਸਟ ਬਣੇ ਆ, ਉਧਰ ਰਵੀ ਭਲਵਾਨ ਜੀ ਕਹਿੰਦੇ ਆ ਵੀ 5-5 ਕਿਲੋ ਘੇ ਵੀ ਦਿੱਤਾ ਜਾਊ ਜਿਹੜੇ ਬੈਸਟ ਬਣੇ ਨੇ। ਆਓ ਤਾੜੀਆਂ ਮਾਰ ਦਿਓ ਇੱਕ ਵਾਰੀ ਪ੍ਰਬੰਧਕ ਕਮੇਟੀ ਦੇ ਲਈ।
ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਜਿਹੜੇ ਬੈਸਟ ਆ ਰਵੀ ਜੀ, ਤੁਸੀਂ ਦੇਖ ਲਿਓ, ਜਾਫੀ ਦਾ ਸਾਹਨੀ ਨਿਕਲਿਆ ਤੇ ਰੇਡਰ ਇੱਕ ਨਿਕਲਿਆ ਜੀ ਉਹ।
ਹਾਂ, ਇਹ ਟੀਮ ਨੂੰ ਦਿੱਤਾ ਜਾਵੇਗਾ, ਦੋਨੋਂ ਟੀਮਾਂ ਜਿਹੜੀਆਂ ਡਿਵਾਈਡ ਕਰ ਲੈਣਗੀਆਂ।
ਔਰ ਵੱਡੀ ਮੁਬਾਰਕਬਾਦ ਹੈ ਰਵੀ ਭਲਵਾਨ ਜੀ, ਗੋਲੂ ਭਲਵਾਨ ਜੀ, ਸਾਰਿਆਂ ਨੂੰ। ਲਓ ਆਪਾਂ ਪ੍ਰਾਈਜ਼ ਡਿਸਟ੍ਰੀਬਿਊਟ ਕਰ ਦਈਏ, ਆ ਜਾਓ। ਪ੍ਰਾਈਜ਼ ਜਿਹੜਾ ਲੈ ਵੀ ਕੈਮਰਾ ਘੁਮਾ ਲਈਂ ਮੇਰਾ ਵੀਰ ਪੰਜਾਬੀ ਲਾਈਵ ਵਾਲਿਆ, ਆਪਾਂ ਇਨਾਮਾਂ ਦੀ ਵੰਡ ਕਰ ਦਈਏ। ਬਹੁਤ ਸੋਹਣੇ ਮੈਚ ਹੋਏ ਅੱਜ। ਸਾਥੀ ਬੁਲਾਰਿਆਂ ਦਾ ਸਾਰਿਆਂ ਦਾ ਧੰਨਵਾਦ ਹੈ। ਗੋਰਾ ਰੱਬੋ ਸਾਡਾ ਵੀਰ ਤੇ ਨਾਲ ਸਾਹਿਲ ਮਲੌਦ।